ਪੰਜਾਬ ਦੇ ਵਿੱਚ ਸਾਬਕਾ ਮੰਤਰੀ ਨੇ ਭਾਜਪਾ ਨੂੰ ਕਰ ਦਿੱਤਾ ਦੋਫਾੜ, ਭਾਰਤੀ ਜਨਤਾ ਪਾਰਟੀ ਹੋ ਗਈ ਲੀਰੋ ਲੀਰ। ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿਹੜੇ ਵੱਡੇ ਤੇ ਸਿਆਸੀ ਆਗੂ, ਜਿਨ੍ਹਾਂ ਦਾ ਭਾਜਪਾ ਦੇ ਵਿੱਚ ਬਹੁਤ ਵੱਡਾ ਆਧਾਰ ਸੀ, ਉਹਨਾਂ ਨੇ ਭਾਜਪਾ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਹੈ। ਭਾਰਤੀ ਜਨਤਾ ਪਾਰਟੀ, ਉਹਨਾਂ ਨੇ ਕਹਿ ਦਿੱਤਾ ਕਿ ਆ ਗਈ ਕਾਂਗਰਸੀਆਂ ਦੇ ਹੱਥ ਵਿੱਚ। ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਵਿੱਚ ਆਧਾਰ ਖਤਮ ਕਰ ਦੇਣਗੇ ਕਾਂਗਰਸੀ। ਸੋ ਉਹਨਾਂ ਨੇ ਆਪਣੇ ਫਲੈਕਸਾਂ ਤੇ ਜਿਹੜੇ ਉਹਨਾਂ ਦੀ ਫੋਟੋ ਲਾ ਰਹੇ ਨੇ, ਉਹਨਾਂ ਨੇ ਉਹ ਵੀ ਵਰਜ ਦਿੱਤਾ ਕਿ ਮੇਰੀ ਫੋਟੋਆਂ ਦੇ ਉੱਪਰ, ਜਿਹੜੇ ਫਲੈਕਸਾਂ ਦੇ ਉੱਪਰ ਫੋਟੋ ਮੇਰੀ ਨਾ ਲਾਈ ਜਾਵੇ ਮੇਰੀ ਆਗਿਆ ਤੋਂ ਬਿਨਾਂ। ਕੀ ਕਾਰਨ ਹੈ? ਉਹ ਭਾਜਪਾ ਦਾ ਕਿਹੜਾ ਲੀਡਰ ਹੈ ਜਿਹੜਾ ਕਿ ਨਾਰਾਜ਼ ਹੋਇਆ ਬੈਠਾ ਹੈ ਔਰ ਭਾਰਤੀ ਜਨਤਾ ਪਾਰਟੀ ਨੂੰ ਨਸੀਹਤ ਦੇ ਰਿਹਾ ਹੈ, ਆਪਣੀ ਲੀਡਰਸ਼ਿਪ ਨੂੰ, ਕੇਂਦਰੀ ਲੀਡਰਸ਼ਿਪ ਨੂੰ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਹੁਣ ਭਾਜਪਾ ਦਾ ਆਧਾਰ ਖਤਮ ਹੋ ਗਿਆ। ਹੁਣ ਭਾਜਪਾ ਦੇ ਜਿਹੜੇ ਟਕਸਾਲੀ ਭਾਜਪਾਈ ਸੀ, ਉਹ ਖੁੱਡੇ ਲਾਈਨ ਲੱਗ ਗਏ। ਹੁਣ ਭਾਜਪਾ ਆ ਗਈ ਕਾਂਗਰਸੀਆਂ ਦੇ ਹੱਥਾਂ ਵਿੱਚ ਔਰ ਕਾਂਗਰਸੀ ਭਾਜਪਾ ਨੂੰ ਕਰ ਦੇਣਗੇ ਖਤਮ। ਸੋ ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਭਾਜਪਾ ਦੇ ਵਿੱਚ ਬਹੁਤ ਵੱਡਾ ਨਾਂ ਨਾਲ ਜਾਣੇ ਜਾਂਦੇ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਲੰਗੋਟੀਏ ਯਾਰ ਔਰ ਪ੍ਰਕਾਸ਼ ਸਿੰਘ ਬਾਦਲ ਦੇ ਖੱਬੀ ਬਾਂਹ ਜਿਹੜੇ ਕਿ ਭਗਤ ਚੂਨੀ ਲਾਲ, ਸਾਬਕਾ ਮੰਤਰੀ ਪੰਜਾਬ, ਜਦੋਂ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਗੱਠਜੋੜ ਦੇ ਵਿੱਚ ਤੂਤੀ ਬੋਲਦੀ ਸੀ ਭਗਤ ਚੂਨੀ ਲਾਲ ਦੀ, ਦੂਜੇ ਨੰਬਰ ਦੇ ਮੰਤਰੀ ਸੀ ਭਗਤ ਚੂਨੀ ਲਾਲ, ਅੱਜ ਲੋਕ ਸਭਾ ਇਲੈਕਸ਼ਨ ਦੇ ਵਿੱਚ ਕਿਉਂ ਪ੍ਰਚਾਰ ਦੇ ਵਿੱਚ ਜਾਂ ਆਪਣੀ ਪਾਰਟੀ ਦੇ ਵਿੱਚ ਪ੍ਰਤੀ ਜਿਹੜਾ ਕਿ ਇਹੋ ਜਿਹਾ ਰੁੱਖਾਪਨ ਅਪਣਾ ਰਹੇ ਨੇ? ਕਿਉਂ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਉਹਨਾਂ ਨੇ ਇਹੋ ਜਿਹੇ ਬਿਆਨ ਦਿੱਤਾ? ਕਿਉਂ ਉਹਨਾਂ ਦਾ ਭਾਰਤੀ ਜਨਤਾ ਪਾਰਟੀ ਤੋਂ ਮੋਹ ਭੰਗ ਹੋ ਗਿਆ? ਸੋ ਭਗਤ ਚੂਨੀ ਲਾਲ ਨੇ ਆਪਣੇ ਲੀਡਰਾਂ ਨੂੰ ਔਰ ਆਪਣੇ ਜਿਹੜੇ ਕੈਂਡੀਡੇਟ ਚੋਣ ਲੜ ਰਹੇ ਨੇ, ਉਹਨਾਂ ਨੂੰ ਇਹੀ ਗੱਲ ਕਹਿ ਦਿੱਤੀ ਕਿ ਮੇਰੀ ਇਜਾਜ਼ਤ ਤੋਂ ਬਿਨਾਂ ਮੇਰੀ ਫੋਟੋ ਫਲੈਕਸਾਂ ਤੇ ਨਾ ਲਾਈ ਜਾਵੇ, ਕਿਉਂਕਿ ਅੱਜ ਜਿਹੜੇ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਵਿੱਚ ਚਲਾ ਰਹੇ ਨੇ, ਉਹ ਭਾਰਤੀ ਜਨਤਾ ਪਾਰਟੀ ਦੇ ਵਰਕਰ ਨਹੀਂ, ਉਹ ਕਾਂਗਰਸ ਵੱਲੋਂ ਆਏ ਹੋਏ ਵਰਕਰ ਨੇ ਔਰ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਖਤਮ ਕਰਨ ਵਾਸਤੇ ਲੱਗੇ ਹੋਏ ਨੇ। ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦੇ ਵਿੱਚ ਇਹਨਾਂ ਇਲੈਕਸ਼ਨਾਂ ਤੋਂ ਬਾਅਦ ਜਿਹੜਾ ਨਾਮ ਖਤਮ ਕਰ ਦੇਣਗੇ। ਅੱਜ ਸਾਰੇ ਟਕਸਾਲੀ ਭਾਜਪਾਈ, ਭਾਵੇਂ ਮਨੋਰੰਜਨ ਕਾਲੀਆ ਹੋਵੇ, ਭਾਵੇਂ ਕੋਈ ਭਗਤ ਚੂਨੀ ਲਾਲ ਹੋਵੇ ਜਾਂ ਕੋਈ ਹੋਰ ਵੱਡੇ ਲੀਡਰ ਹੋਣ, ਉਹ ਸਾਰੇ ਚੁੱਪ ਬੈਠੇ ਨੇ। ਕਿਉਂ ਚੁੱਪ ਬੈਠੇ ਨੇ? ਕਿਉਂਕਿ ਅੱਜ ਜਿਹੜੇ ਬਾਅਦ 'ਚ ਕਾਂਗਰਸ ਨੂੰ ਛੱਡ ਕੇ ਆਏ ਭਾਰਤੀ ਜਨਤਾ ਪਾਰਟੀ ਵਿੱਚ, ਕੈਪਟਨ ਅਮਰਿੰਦਰ ਸਿੰਘ ਜਾਂ ਸੁਨੀਲ ਜਾਖੜ ਜਾਂ ਹੋਰ ਜਿਹੜੇ ਲੀਡਰ ਨੇ, ਫਤਿਹ ਜੰਗ ਸਿੰਘ ਬਾਜਵਾ ਵਰਗੇ, ਕੇਵਲ ਢਿੱਲੋਂ ਵਰਗੇ, ਅਰਵਿੰਦ ਖੰਨਾ ਵਰਗੇ, ਇਹ ਸਾਰੇ ਆਪਣੀ ਮਨਮਰਜ਼ੀ ਨਾਲ ਭਾਜਪਾ ਨੂੰ ਚਲਾ ਰਹੇ ਨੇ। ਇਹਨਾਂ ਨੇ ਪ੍ਰਾਈਵੇਟ ਕੰਪਨੀ ਬਣਾ ਲਈ ਹੈ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ। ਸੋ ਭਗਤ ਚੂਨੀ ਲਾਲ ਨੇ ਜਿਨ੍ਹਾਂ ਨੇ ਕਿਹਾ ਕਿ ਜਦੋਂ 2022 ਦੇ ਇਲੈਕਸ਼ਨਾਂ ਦੇ ਵਿੱਚ ਜਿਨ੍ਹਾਂ ਨੇ ਮੈਨੂੰ ਔਰ ਮੇਰੇ ਪੁੱਤਰ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ, ਜਿਹੜੇ ਮੇਰੇ ਪੁੱਤਰ ਨੂੰ ਉਸ ਟਾਈਮ ਦਿਨੇ ਤਾਂ ਮੇਰੇ ਨਾਲ ਹੁੰਦੇ ਸੀ ਔਰ ਰਾਤ ਨੂੰ ਉਹ ਦੂਸਰੀਆਂ ਪਾਰਟੀਆਂ, ਜਿਹੜੇ ਵਿਰੋਧੀ ਪਾਰਟੀਆਂ ਦੇ ਜਾ ਕੇ ਬੈਠਦੇ ਸੀ ਔਰ ਉਹ ਮੰਥਨ ਕਰਦੇ ਸੀ ਕਿ ਕਿਸ ਤਰ੍ਹਾਂ ਭਗਤ ਚੁੰਨੀ ਲਾਲ ਦਾ ਪੁੱਤਰ ਮਹਿੰਦਰ ਚੁੰਨੀ ਲਾਲ ਹਾਰੇਗਾ। ਸੋ ਮਹਿੰਦਰ ਚੁੰਨੀ ਲਾਲ ਨੂੰ ਹਰਾਉਣ ਵਾਸਤੇ ਜਿਹੜਾ ਕਿ ਬਹੁਤ ਹੀ ਅੱਡੀ ਚੋਟੀ ਦਾ ਜ਼ੋਰ ਲਾਇਆ ਸੀ ਇਹ ਭਾਜਪਾ ਜਿਹੜੇ ਅੱਜ ਗੱਲਾਂ ਕਰਦੇ ਨੇ। ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਗੱਲ ਕਰਤੀ ਕਿ ਅੱਜ ਮੇਰਾ ਪੁੱਤਰ ਹਲਕਾ ਇੰਚਾਰਜ ਹੈ ਜਿਹੜਾ ਕਿ ਆਮ ਆਦਮੀ ਪਾਰਟੀ ਵੱਲੋਂ, ਮੈਨੂੰ ਭਾਰਤੀ ਜਨਤਾ ਪਾਰਟੀ ਨਾਲ ਬਿਲਕੁਲ ਲਗਾਅ ਨਹੀਂ ਰਹਿ ਗਿਆ। ਮੈਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿਹੜਾ ਕਿ ਮੇਰੀਆਂ ਫੋਟੋਆਂ ਲਾ ਰਹੇ ਨੇ ਫਲੈਕਸਾਂ 'ਤੇ, ਉਹ ਮੈਂ ਭਾਰਤੀ ਜਨਤਾ ਪਾਰਟੀ ਤੋਂ ਜਿਹੜਾ ਕਿ ਅੱਕ ਗਿਆ, ਮੈਂ ਅਸਤੀਫਾ ਦੇ ਦਿੱਤਾ ਕਿ ਅੱਜ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਆਧਾਰ ਖਤਮ ਹੋ ਗਿਆ ਹੈ। ਅੱਜ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਕਾਂਗਰਸੀਆਂ ਦੇ ਹੱਥਾਂ ਵਿੱਚ ਚੱਲ ਰਹੀ ਹੈ ਔਰ ਕਾਂਗਰਸੀ ਆਪਣੀ ਮਨ ਮਰਜ਼ੀ ਨਾਲ ਚਲਾ ਰਹੇ ਨੇ ਔਰ ਟਕਸਾਲੀ ਆਗੂ ਨੂੰ ਪੁੱਛਿਆ ਨਹੀਂ ਜਾ ਰਿਹਾ। ਟਕਸਾਲੀ ਜਿਹੜੇ ਭਾਜਪਾਈ ਨਾਰਾਜ਼ ਬੈਠੇ ਨੇ। ਸੋ ਭਗਤ ਚੁੰਨੀ ਲਾਲ ਨੇ ਕਰ ਦਿੱਤਾ ਵੱਡਾ ਐਲਾਨ, ਭਗਤ ਚੁੰਨੀ ਲਾਲ ਨੇ ਪਾ ਦਿੱਤਾ ਦੋਫਾੜ। ਹੁਣ ਭਾਰਤੀ ਜਨਤਾ ਪਾਰਟੀ ਨੂੰ ਸੋਚਣ ਲਈ ਮਜਬੂਰ ਹੋਣਾ ਪਵੇਗਾ, ਟਕਸਾਲੀ ਭਾਜਪਾਈ ਕਿਉਂ ਚੁੱਪ ਬੈਠੇ ਨੇ? ਇੱਕ ਪਾਸੇ ਇਹ ਵੀ ਮੰਥਨ ਕਰਨ ਦੀ ਜ਼ਰੂਰਤ ਹੈ ਭਾਰਤੀ ਜਨਤਾ ਪਾਰਟੀ ਨੂੰ। ਸੋ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਕਾਂਗਰਸ ਇੱਕ ਗੇਮ ਖੇਡ ਰਹੀ ਹੈ। ਕਾਂਗਰਸ ਕੈਪਟਨ ਅਮਰਿੰਦਰ ਸਿੰਘ ਭਾਰਤੀ ਜਨਤਾ ਪਾਰਟੀ ਨੂੰ ਖਤਮ ਕਰਨਾ ਚਾਹੁੰਦਾ ਹੈ ਔਰ ਕਾਂਗਰਸ ਨੂੰ ਦੁਬਾਰਾ ਸੁਰਜੀਤ ਕਰਨਾ ਚਾਹੁੰਦੇ ਨੇ ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ, ਜਾਂ ਦਿਲੋਂ ਭਾਰਤੀ ਜਨਤਾ ਪਾਰਟੀ ਦਾ ਸਮਰਥਨ ਕਰ ਰਹੇ ਨੇ, ਇਹ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਔਰ ਕਮੈਂਟ ਬਾਕਸ ਤੁਸੀਂ ਜ਼ਰੂਰ ਕਮੈਂਟ ਕਰਿਆ ਜੇ ਕਿ ਇੱਕ ਕਾਂਗਰਸ ਜਿਹੜੇ ਵਰਕਰ ਨੇ, ਜਿਹੜੇ ਕਾਂਗਰਸ ਦੇ ਲੀਡਰ ਨੇ, ਇਹ ਭਾਰਤੀ ਜਨਤਾ ਪਾਰਟੀ 'ਚ ਆਏ ਨੇ, ਕਿ ਇਹ ਭਾਰਤੀ ਜਨਤਾ ਪਾਰਟੀ ਨੂੰ ਸੁਰਜੀਤ ਕਰ ਰਹੇ ਨੇ ਜਾਂ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਵਿੱਚ ਖਤਮ ਕਰ ਰਹੇ ਨੇ।